ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ। ਅੱਖੀਆਂ ਚੁੱਕਦਾ ਮੈਂ ਵੱਲ ਪਹਾੜਾਂ, ਅੱਖੀਆਂ ਚੁੱਕਦਾ ਮੈਂ ਵੱਲ ਪਹਾੜਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ। ਅੱਖੀਆਂ ਚੁੱਕਦਾ ਮੈਂ ਵੱਲ ਪਹਾੜਾਂ, ਅੱਖੀਆਂ ਚੁੱਕਦਾ ਮੈਂ ਵੱਲ ਪਹਾੜਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ। ਅੱਖੀਆਂ ਚੁੱਕਦਾ ਮੈਂ ਵੱਲ ਪਹਾੜਾਂ, ਅੱਖੀਆਂ ਚੁੱਕਦਾ ਮੈਂ ਵੱਲ ਪਹਾੜਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ। ਮੇਰੀ ਮਦਦ ਨੂੰ ਰੱਬ ਆਪ ਹੀ ਆਇਆ, ਮੇਰੀ ਮਦਦ ਨੂੰ ਰੱਬ ਆਪੇ ਆਇਆ, ਮੇਰੀ ਮਦਦ ਨੂੰ ਰੱਬ ਆਪ ਹੀ ਆਇਆ, ਮੇਰੀ ਮਦਦ ਨੂੰ ਰੱਬ ਆਪੇ ਆਇਆ। ਜਿਸਨੇ ਧਰਤੀ ਆਕਾਸ਼ ਬਣਾਇਆ, ਜਿਸਨੇ ਧਰਤੀ ਆਕਾਸ਼ ਬਣਾਇਆ, ਜਿਸਨੇ ਧਰਤੀ ਆਕਾਸ਼ ਬਣਾਇਆ, ਜਿਸਨੇ ਧਰਤੀ ਆਕਾਸ਼ ਬਣਾਇਆ। ਤੇਰੇ ਪੈਰਾਂ ਨੂੰ ਦੇਵੇ ਖਲਿਆਰਾ, ਤੇਰੇ ਪੈਰਾਂ ਨੂੰ ਦੇਵੇ ਖਲਿਆਰਾ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ। ਅੱਖੀਆਂ ਚੁੱਕਦਾ ਮੈਂ ਵੱਲ ਪਹਾੜਾਂ, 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 ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ।
ਤੇਰਾ ਰਾਖਾ ਨਾ ਕਦੇ ਉਗਲਾਵੇ, ਤੇਰਾ ਰਾਖਾ ਨਾ ਕਦੇ ਉਗਲਾਵੇ, ਉਹ ਤੇਰਾ ਰਾਖਾ ਨਾ ਕਦੇ ਉਗਲਾਵੇ, ਤੇਰਾ ਰਾਖਾ ਨਾ ਕਦੇ ਉਗਲਾਵੇ, ਤੇਰੇ ਰੱਬ ਨੂੰ ਵੀ ਨੀਂਦਰ ਨਾ ਆਵੇ, ਤੇਰੇ ਰੱਬ ਨੂੰ ਵੀ ਨੀਂਦਰ ਨਾ ਆਵੇ, ਉਹ ਤੇਰੇ ਰੱਬ ਨੂੰ ਵੀ ਨੀਂਦਰ ਨਾ ਆਵੇ, ਤੇਰੇ ਰੱਬ ਨੂੰ ਵੀ ਨੀਂਦਰ ਨਾ ਆਵੇ। ਇਸਰਾਏਲ ਦੀਆਂ ਰੱਖਦਾ ਓ ਤਾਰਾ, ਇਸਰਾਏਲ ਦੀਆਂ ਰੱਖਦਾ ਓ ਤਾਰਾ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਅੱਖੀਆਂ ਚੁੱਕਦਾ ਮੈਂ ਵਰਕਹਾਰਾ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ। ਆਪੇ ਤੇਰਾ ਯਹੋਵਾ ਰਖਵਾਲਾ, ਆਪੇ ਤੇਰਾ ਯਹੋਵਾ ਰਖਵਾਲਾ, ਆਪੇ ਤੇਰਾ ਯਹੋਵਾ ਰਖਵਾਲਾ, ਆਪੇ ਤੇਰਾ ਯਹੋਵਾ ਰਖਵਾਲਾ, ਤੇਰੇ ਉੱਤੇ ਉਹ ਸ਼ਾਹ ਕਰਨੇ ਵਾਲਾ, ਤੇਰੇ ਉੱਤੇ ਉਹ ਸ਼ਾਹ ਕਰਨੇ ਵਾਲਾ, ਤੇਰੇ ਉੱਤੇ ਉਹ ਸ਼ਾਹ ਕਰਨੇ ਵਾਲਾ, ਤੇਰੇ ਉੱਤੇ ਉਹ ਸ਼ਾਹ ਕਰਨੇ ਵਾਲਾ। ਸ਼ੁਕਰ ਹਰ ਦਮ ਮੈਂ ਉਸ ਦਾ ਗੁਜ਼ਾਰਾਂ, ਸ਼ੁਕਰ ਹਰ ਦਮ ਮੈਂ ਉਸ ਦਾ ਗੁਜ਼ਾਰਾਂ, ਸ਼ੁਕਰ ਹਰ ਦਮ ਮੈਂ ਉਸ ਦਾ ਗੁਜ਼ਾਰਾਂ, ਸ਼ੁਕਰ ਹਰ ਦਮ ਮੈਂ ਉਸ ਦਾ ਗੁਜ਼ਾਰਾਂ। ਮਦਦ ਲਈ ਮੈਂ ਕਿਸ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ। ਅੱਖੀਆਂ ਚੁੱਕਦਾ ਮੈਂ ਵੱਲ ਪਹਾੜਾਂ, ਅੱਖੀਆਂ ਚੁੱਕਦਾ ਮੈਂ ਵੱਲ ਪਹਾੜਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ। ਤੇਰਾ ਰੱਬ ਤੈਨੂੰ ਆਪ ਹੀ ਬਚਾਉਂਦਾ, ਤੇਰਾ ਰੱਬ ਤੈਨੂੰ ਆਪੇ ਬਚਾਉਂਦਾ, ਓ ਤੇਰਾ ਰੱਬ ਤੈਨੂੰ ਆਪ ਹੀ ਬਚਾਉਂਦਾ, ਤੇਰਾ ਰੱਬ ਤੈਨੂੰ ਆਪ ਹੀ ਬਚਾਉਂਦਾ, ਸਾਰੀ ਬਦੀਆਂ ਤੋਂ ਤੈਨੂੰ ਛਡਾਉਂਦਾ, ਸਾਰੀ ਬਦੀਆਂ ਤੋਂ ਤੈਨੂੰ ਛੁਡਾਉਂਦਾ, ਓ ਸਾਰੀ ਬਦੀਆਂ ਤੋਂ ਤੈਨੂੰ ਛਡਾਉਂਦਾ, ਸਾਰੀ ਬਦੀਆਂ ਤੋਂ ਤੈਨੂੰ ਛੁਡਾਉਂਦਾ। ਤੇਰੀ ਜ਼ਿੰਦਗੀ ਦੀਆਂ ਰੱਖਦਾ ਓ ਸਾਰਾ, ਤੇਰੀ ਜ਼ਿੰਦਗੀ ਦੀਆਂ ਰੱਖਦਾ ਓ ਸਾਰਾ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ। ਅੱਖੀਆਂ ਚੁੱਕਦਾ ਮੈਂ ਵੱਲ ਪਹਾੜਾਂ, ਅੱਖੀਆਂ ਚੁੱਕਦਾ ਮੈਂ ਵੱਲ ਪਹਾੜਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ। ਆ ਮੈਂ ਵੀ ਵੱਲ ਪਹਾੜਾਂ, ਅੱਖੀਆਂ ਚੁੱਕਦਾ ਮੈਂ ਵੱਲ ਪਹਾੜਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ। ਤੇਰੇ ਰਾਹ ਵਿੱਚ ਯਹੋਵਾ ਤੇ ਆਲਾ, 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 ਸਦਾ ਹੋਵੇਗਾ ਤੇਰਾ ਰਖਵਾਲਾ, ਸਦਾ ਹੋਵੇਗਾ ਤੇਰਾ ਰਖਵਾਲਾ, ਸਦਾ ਹੋਵੇਗਾ ਤੇਰਾ ਰਖਵਾਲਾ, ਸਦਾ ਹੋਵੇਗਾ ਤੇਰਾ ਰਖਵਾਲਾ। ਮੈਂ ਤੇ ਰੱਬ ਨੂੰ ਹੀ ਹਰਦਮ ਪੁਕਾਰਾਂ, ਮੈਂ ਤੇ ਰੱਬ ਨੂੰ ਹੀ ਹਰਦਮ ਪੁਕਾਰਾਂ, ਮੈਂ ਤੇ ਰੱਬ ਨੂੰ ਹੀ ਹਰਦਮ ਪੁਕਾਰਾਂ, ਮੈਂ ਤੇ ਰੱਬ ਨੂੰ ਹੀ ਹਰਦਮ ਪੁਕਾਰਾਂ। ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ। ਅੱਖੀਆਂ ਚੁੱਕਦਾ ਮੈਂ ਵੱਲ ਪਹਾੜਾਂ, ਅੱਖੀਆਂ ਚੁੱਕਦਾ ਮੈਂ ਵੱਲ ਪਹਾੜਾਂ। ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ। Hallelujah, hallelujah,
hallelujah, hallelujah. ਪਰਮੇਸ਼ਰ ਦੀ ਬਾਣੀ ਵਿੱਚੋਂ ਦਾਊਦ ਨੇ ਭਜਨ ਬੋਲਿਆ ਹੈ, ਅੱਖੀਆਂ ਚੁੱਕਦਾ ਹੈ ਮੈਂ ਵੱਲ ਪਹਾੜਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ। ਕਹਿੰਦਾ ਮੇਰੀ ਮਦਦ ਵੀ ਖੁਦਾ ਆਪ ਹੀ ਆਇਆ, ਕਿਉਂਕਿ ਜਿਹਦੀ ਮਦਦ ਪਰਮੇਸ਼ਰ ਆਉਂਦਾ ਹੈ। ਜਦੋਂ ਹੀ ਪਰਮੇਸ਼ਰ ਵੱਲ ਅੱਖਾਂ ਚੁੱਕ ਕੇ ਧਿਆਨ ਲਾ ਕੇ ਲਗਨ ਤਨ ਮਨ ਹੋ ਕੇ ਪ੍ਰਾਰਥਨਾ ਕਰਦੇ ਆ ਤੇ ਪਰਮੇਸ਼ਰ ਸਾਡੀਆਂ ਪ੍ਰਾਰਥਨਾ ਸੁਣਦਾ ਤੇ ਉਹਦਾ ਉੱਤਰ ਜਿਹੜਾ ਹੈ ਜ਼ਰੂਰ ਦਿੰਦਾ ਹੈ। ਆਈਏ ਇੱਕ ਭਜਨ ਹੋਰ sukar masih ਦਾ ਮਿਲ ਕੇ ਬੋਲਾਂਗੇ, ਉਸ ਤੋਂ ਬਾਅਦ ਬੱਚਿਆਂ ਦੀ ਪ੍ਰਾਰਥਨਾ ਕਰਾਂਗੇ।
ਹਾਲੇਲੂਇਆ। ਆਈਏ ਬਾਣੀ ਦੇ ਵਿੱਚੋਂ ਭਜਨ ਹੈ। ਬਾਣੀ ਵਿੱਚ ਲਿਖਿਆ ਗਿਆ ਹੰਨਾ ਕਿਸ ਤਰ੍ਹਾਂ ਪਰਮੇਸ਼ਵਰ ਦੇ ਘਰ ਵਿੱਚ ਜਾ ਕੇ ਰੋ ਰੋ ਕੇ ਫਰਿਆਦ ਕਰਦੀ ਹੈ ਕਿ ਹੇ ਪਿਤਾ ਪਰਮੇਸ਼ਵਰ, ਮੇਰੀ ਨਿਮਾਣੀ ਦੀਆਂ ਵੀ ਅਰਦਾਸਾਂ ਨੂੰ ਕਬੂਲ ਕਰ, ਦੁਆ ਪ੍ਰਾਰਥਨਾ ਨੂੰ ਕਬੂਲ ਕਰ, ਮੇਰੇ ਘਰ ਵੀ ਪੁੱਤਰ ਦੀ ਔਲਾਦ ਬਖਸ਼, ਮੈਂ ਤੇਰਾ ਸਾਰੀ ਜ਼ਿੰਦਗੀ ਧੰਨਵਾਦ ਸ਼ੁਕਰਗੁਜ਼ਾਰ ਕਰਦੀ ਰਹਾਂਗੀ। ਸੋ ਸਾਰਿਆਂ ਨੇ ਆਪਣੇ ਹੱਥਾਂ ਨੂੰ ਖੋਲ੍ਹਣਾ ਹੈ ਕਿ ਇਸ ਤਰ੍ਹਾਂ ਲਿਖਿਆ, ਹੰਨਾ ਦਲਗੀਰ ਨੇ ਦੁਆਵਾਂ ਮੰਗੀਆਂ, ਬਾਵਾਂ ਵੀ ਨਾ ਥੱਕੀਆਂ ਨਾ ਅੱਖਾਂ ਸੰਗੀਆਂ। ਹੰਨਾ ਦਲਗੀਰ ਨੇ ਦੁਆਵਾਂ ਮੰਗੀਆਂ, ਬਾਵਾਂ ਵੀ ਨਾ ਥੱਕੀਆਂ ਨਾ ਅੱਖਾਂ ਥੱਕੀਆਂ। ਉਹ ਹੰਨਾ ਦਲਗੀਰ ਨੇ ਦੁਆਵਾਂ ਮੰਗੀਆਂ, ਬਾਵਾਂ ਵੀ ਨਾ ਥੱਕੀਆਂ ਨਾ ਅੱਖਾਂ ਥੱਕੀਆਂ। ਅੱਖਾਂ ਵਿੱਚੋਂ ਅੱਥਰੂ ਵਿਚਾਰੇ ਵਗਦੇ, ਹੋਣ ਵਾਲੇ ਰੱਬ ਨੂੰ ਪਿਆਰੇ ਲੱਗਦੇ। ਉਹ ਅੱਖਾਂ ਵਿੱਚੋਂ ਅੱਥਰੂ ਵਿਚਾਰੇ ਵਗਦੇ, ਹੋਣ ਵਾਲੇ ਰੱਬ ਨੂੰ ਪਿਆਰੇ ਲੱਗਦੇ।
ਅੱਖਾਂ ਵਿੱਚੋਂ ਅੱਥਰੂ ਵਿਚਾਰੇ ਵਗਦੇ, ਹੋਣ ਵਾਲੇ ਰੱਬ ਨੂੰ ਪਿਆਰੇ ਲੱਗਦੇ।
ਕਰਦੀਆਂ ਨਸੇ ਵਿੱਚ ਕੰਧਾਂ ਲੰਮੀਆਂ, ਬਾਵਾਂ ਵੀ ਨਾ ਥੱਕੀਆਂ ਨਾ ਅੱਖਾਂ ਥੱਕੀਆਂ।
ਹੰਨਾ ਦਲਗੀਰ ਨੇ ਦੁਆਵਾਂ ਮੰਗੀਆਂ, ਬਾਹਾਂ ਵੀ ਨਾ ਥੱਕੀਆਂ ਨਾ ਅੱਖਾਂ ਥੱਕੀਆਂ।
ਹੰਨਾ ਦਲਗੀਰ ਨੇ ਦੁਆਵਾਂ ਮੰਗੀਆਂ, ਬਾਵਾਂ ਵੀ ਨਾ ਥੱਕੀਆਂ ਨਾ ਅੱਖਾਂ ਥੱਕੀਆਂ।
ਹੰਨਾ ਦਲਗੀਰ ਨੇ ਦੁਆਵਾਂ ਮੰਗੀਆਂ, ਬਾਹਾਂ ਵੀ ਨਾ ਥੱਕੀਆਂ ਨਾ ਅੱਖਾਂ ਥੱਕੀਆਂ।
ਇੱਕ ਪੁੱਤ ਦੇ ਦੇ ਮੇਰੇ ਹਾਰੇ ਸੁਣ ਕੇ, ਆਵਾਂਗੀ ਦੁਆਰੇ ਤੇਰੇ ਹੱਥ ਜੋੜ ਕੇ।
ਓ ਇੱਕ ਪੁੱਤ ਦੇ ਦੇ ਮੇਰੇ ਹਾਰੇ ਸੁਣ ਕੇ, ਆਵਾਂਗੀ ਦੁਆਰੇ ਤੇਰੇ ਹੱਥ ਜੋੜ ਕੇ।
ਲੋ ਇੱਕ ਪੁੱਤ ਦੇ ਦੇ ਮੇਰੇ ਹਾਰੇ ਸੁਣ ਕੇ, ਆਵਾਂਗੀ ਦੁਆਰੇ ਤੇਰੇ ਹੱਥ ਜੋੜ ਕੇ।
ਇੱਕ ਪੁੱਤ ਦੇ ਦੇ ਮੇਰੇ ਹਾਰੇ ਸੁਣ ਕੇ, ਆਵਾਂਗੀ ਦੁਆਰੇ ਤੇਰੇ ਹੱਥ ਜੋੜ ਕੇ।
ਕੱਟ ਦੇ ਜ਼ਮਾਨੇ ਦੀਆਂ ਸਭ ਤੰਗੀਆਂ, ਕੱਟ ਦੇ ਜ਼ਮਾਨੇ ਦੀਆਂ ਸਭ ਤੰਗੀਆਂ, ਬਾਵਾਂ ਵੀ ਨਾ ਥੱਕੀਆਂ ਨਾ ਅੱਖਾਂ ਨੰਗੀਆਂ।
ਓ ਹੰਨਾ ਦਲਗੀਰ ਨੇ ਦੁਆਵਾਂ ਮੰਗੀਆਂ, ਬਾਵਾਂ ਵੀ ਨਾ ਥੱਕੀਆਂ ਨਾ ਅੱਖਾਂ ਨੰਗੀਆਂ।
ਇਹਦੀ ਕਹਿੰਦਾ ਹੰਨਾ ਕਰ ਨਾ ਕਸੂਰ ਨੀ, ਕਦੋਂ ਤੱਕ ਰਹੇਗੀ ਨਸ਼ੇ ਤੇ ਚੂਰ ਨੀ।
ਓਏ ਨੀ ਕਹਿੰਦਾ ਹੰਨਾ ਕਰ ਨਾ ਕਸੂਰ ਨੀ, ਕਦੋਂ ਤੱਕ ਰਹੇਗੀ ਨਾ ਦਿਲ ਚੂਰਨੀ।
ਓਏ ਦੀ ਕਹਿੰਦਾ ਹੰਨਾ ਕਰ ਨਾ ਕਸੂਰ ਨੀ, ਕਦੋਂ ਤੱਕ ਰਹੇਗੀ ਨਸ਼ੇ ਦਾ ਚੂਰ ਨੀ।
ਓਏ ਨੀ ਕਹਿੰਦਾ ਹੰਨਾ ਕਰ ਨਾ ਕਸੂਰ ਨੀ, ਕਦੋਂ ਤੱਕ ਰਹੇਗੀ ਨਾ ਦਿਲ ਚੂਰਨੀ।
ਕਰਦੀ ਆ ਨਸ਼ੇ ਵਿੱਚ ਗੱਲਾਂ ਵੱਡੀਆਂ, ਕਰਦੀ ਆ ਨਸ਼ੇ ਵਿੱਚ ਗੱਲਾਂ ਵੱਡੀਆਂ, ਬਾਵਾਂ ਵੀ ਨਾ ਥੱਕੀਆਂ ਨਾ ਅੱਖਾਂ ਨੰਗੀਆਂ।
ਓ ਹੰਨਾ ਦਲਗੀਰ ਨੇ ਦੁਆਵਾਂ ਮੰਗੀਆਂ, ਬਾਵਾਂ ਵੀ ਨਾ ਥੱਕੀਆਂ ਨਾ ਅੱਖਾਂ ਨੰਗੀਆਂ।
ਉਹ ਹੰਨਾ ਦਲਗੀਰ ਨੇ ਦੁਆਵਾਂ ਮੰਗੀਆਂ, ਬਾਵਾਂ ਵੀ ਨਾ ਥੱਕੀਆਂ ਨਾ ਅੱਖਾਂ ਨੰਗੀਆਂ।
ਓ ਹੰਨਾ ਦਲਗੀਰ ਨੇ ਦੁਆਵਾਂ ਮੰਗੀਆਂ, ਬਾਵਾਂ ਵੀ ਨਾ ਥੱਕੀਆਂ ਨਾ ਅੱਖਾਂ ਨੰਗੀਆਂ।
ਇਹਦੀ ਕਹਿੰਦਾ ਹੰਨਾ ਤੂੰ ਸਲਾਮਤ ਜਾ, ਦੁਆ ਤੇਰੀ ਆਪ ਪੂਰੀ ਕਰੇਗਾ ਖੁਦਾ।
ਓਏ ਨੀ ਕਹਿੰਦਾ ਹੰਨਾ ਤੂੰ ਸਲਾਮਤ ਜਾ, ਦੁਆ ਤੇਰੀ ਆਪ ਪੂਰੀ ਕਰੇਗਾ ਖੁਦਾ।
ਓਏ ਨੀ ਕਹਿੰਦਾ ਹੰਨਾ ਤੂੰ ਸਲਾਮਤ ਜਾ, ਦੁਆ ਤੇਰੀ ਆਪ ਪੂਰੀ ਕਰੇਗਾ ਖੁਦਾ।
ਓਏ ਨੀ ਕਹਿੰਦਾ ਹੰਨਾ ਤੂੰ ਸਲਾਮਤ ਜਾ, ਦੁਆ ਤੇਰੀ ਆਪ ਪੂਰੀ ਕਰੇਗਾ ਖੁਦਾ।
ਕੱਟ ਦੇ ਨਿਮਾਣੀ ਦੀਆਂ ਸਭ ਤੰਗੀਆਂ, ਕੱਟ ਦੇ ਨਿਮਾਣੀ ਦੀਆਂ ਸਭ ਤੰਗੀਆਂ, ਬਾਵਾਂ ਵੀ ਨਾ ਥੱਕੀਆਂ ਨਾ ਅੱਖਾਂ ਨੰਗੀਆਂ। ਉਹ ਹੰਨਾ ਦਲਗੀਰ ਨੇ ਦੁਆਵਾਂ ਮੰਗੀਆਂ, ਬਾਵਾਂ ਵੀ ਨਾ ਥੱਕੀਆਂ ਨਾ ਅੱਖਾਂ ਨੰਗੀਆਂ।
ਰੱਬ ਨੇ ਹੰਨਾ ਦਾ ਵੇਖੋ ਮਾਣ ਰੱਖਿਆ, ਬੇਟਾ ਦਿੱਤਾ ਨਾਮ ਸਾਮੂਏਲ ਰੱਖਿਆ।
ਰੱਬ ਨੇ ਹੰਨਾ ਦਾ ਵੇਖੋ ਮਾਣ ਰੱਖਿਆ, ਬੇਟਾ ਦਿੱਤਾ ਨਾਮ ਸ਼ਮੂਏਲ ਰੱਖਿਆ।
ਓ ਰੱਬ ਨੇ ਹੰਨਾ ਦਾ ਵੇਖੋ ਮਾਣ ਰੱਖਿਆ, ਬੇਟਾ ਦਿੱਤਾ ਨਾਮ ਸਾਮੂਏਲ ਰੱਖਿਆ।
ਰੱਬ ਨੇ ਹੰਨਾ ਦਾ ਵੇਖੋ ਮਾਣ ਰੱਖਿਆ, ਬੇਟਾ ਦਿੱਤਾ ਨਾਮ ਸ਼ਮੂਏਲ ਰੱਖਿਆ।
ਖੁਸ਼ੀਆਂ ਨਾਲ ਹੰਨਾ ਕੋਲੋਂ ਜਾ ਚੱਲੀਆਂ, ਖੁਸ਼ੀਆਂ ਨਾਲ ਹੰਨਾ ਕੋਲੋਂ ਜਾ ਚੱਲੀਆਂ, ਬਾਵਾ ਵੀ ਨਾ ਥੱਕੀਆਂ ਨਾ ਅੱਖਾਂ ਸੰਗੀਆਂ। ਹੰਨਾ ਦਲਗੀਰ ਨੇ ਦੁਆਵਾਂ ਮੰਗੀਆਂ, ਬਾਵਾ ਵੀ ਨਾ ਥੱਕੀਆਂ ਨਾ ਅੱਖਾਂ ਸੰਗੀਆਂ। ਉਹ ਹੰਨਾ ਦਲਗੀਰ ਨੇ ਦੁਆਵਾਂ ਮੰਗੀਆਂ, ਬਾਵਾ ਵੀ ਨਾ ਥੱਕੀਆਂ ਨਾ ਅੱਖਾਂ ਸੰਗੀਆਂ। ਹੰਨਾ ਦਲਗੀਰ ਨੇ ਦੁਆਵਾਂ ਮੰਗੀਆਂ, ਬਾਵਾ ਵੀ ਨਾ ਥੱਕੀਆਂ ਨਾ ਅੱਖਾਂ ਸੰਗੀਆਂ। ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਦੀ ਬਾਣੀ ਵਿੱਚੋਂ ਭਜਨ ਬੋਲਿਆ ਹੈ। ਪਹਿਲਾ ਸਮੂਏਲ ਉਹਦੀ ਪਹਿਲੇ ਬਾਬ ਦੀ ਨੌ ਆਇਤ ਦੇ ਵਿੱਚ ਲਿਖਿਆ ਹੈ ਹੰਨਾ ਦੇ ਬਾਰੇ, ਕਿਉਂਕਿ ਹੰਨਾ ਜਿਹੜੀ ਸੀ ਉਹ ਬਾਂਝ ਸੀ, ਉਹਦੀ ਸਭ ਕੰਜਰੀ ਸੀ, ਆਪਣਾ ਉਹਦੇ ਬੱਚੇ ਸਨ। ਪਰ ਉਹਨਾਂ ਦਾ ਪਤੀ ਜਿਹੜਾ ਐਲਕਾਨਾ ਸੀ, ਉਹ ਵਰੇ ਦੇ ਵਰੇ ਸ਼ੀਲੋਹ ਦੇ ਵਿੱਚ ਪਰਮੇਸ਼ਰ ਦੇ ਘਰ 'ਚ ਹੈਕਲ ਦੇ ਵਿੱਚ ਜਿੱਥੇ ਏਲੀ ਜਾਜਕ ਸੀ, ਉੱਥੇ ਉਹ ਆਪਣੇ ਵਰੇ ਦੀ ਭੇਟ ਚੜਾਉਣ ਜਾਂਦਾ ਹੁੰਦਾ ਸੀ। ਪਰ ਉਹਦੇ ਜਦੋਂ ਭੇਟ ਚੜਾਉਂਦਾ ਸੀ, ਜਦ ਭੇਟ ਸਾਰਿਆਂ ਨੂੰ ਵੰਡਦਾ ਸੀ, ਹੰਨਾ ਨੂੰ ਦੋਹਰੀ ਵੰਡ ਦਿੰਦਾ ਸੀ, ਕਿਉਂਕਿ ਹੰਨਾ ਦੇ ਨਾਲ ਉਹਦਾ ਪਿਆਰ ਸੀ। ਇਸ ਕਰਕੇ ਪਰਮੇਸ਼ਰ ਨੇ ਉਹਦੀ ਕੁੱਖ ਬੰਦ ਕੀਤੀ ਹੋਈ ਸੀ, ਉਸ ਨਾਲ ਉਹ ਪਿਆਰ ਕਰਦਾ ਸੀ, ਪਰ ਉਹਦੇ ਮਨ ਦੇ ਵਿੱਚੋਂ ਸੜਦੀ ਤੇ ਕੁੜਦੀ ਰਹਿੰਦੀ ਸੀ। ਪਰ ਇੱਕ ਦਿਨ ਜਦੋਂ ਉਹ ਪਰਮੇਸ਼ਰ ਦੇ ਘਰ 'ਚ ਗਏ, ਭੇਟ ਆਪਣੀ ਉਹਨਾਂ ਦਾ ਪਤੀ ਚੜਾ ਚੁੱਕਾ, ਸਾਰਿਆਂ ਖਾ ਪੀ ਕੇ ਉੱਠ ਖਲੋਤੇ ਤੇ ਹੰਨਾ ਜਿਹੜੀ ਆ ਪਰਮੇਸ਼ਰ ਦੇ ਘਰ ਦੇ ਵਿੱਚ ਪ੍ਰਾਰਥਨਾ ਕਰਨ ਲੱਗੀ।
ਹੱਥ ਨੂੰ ਤਾਂ ਉਠਾ ਕੇ ਪਰਮੇਸ਼ਰ ਦੇ ਵੱਲ ਨਿਗਾਹ ਕਰਕੇ ਅੱਖਾਂ ਚੋਂ ਅੱਥਰੂ ਵਗ ਰਹੇ ਨੇ, ਰੋ ਰੋ ਕੇ ਫਰਿਆਦ ਕੀਤੀ ਹੈ, ਹੇ ਯਹੋਵਾ ਪਰਮੇਸ਼ਰ, ਸੈਨਾ ਦੇ ਪਰਮੇਸ਼ਰ, ਜੇ ਮੇਰੀ ਆਪਣੀ ਟਹਿਲਣ ਦੇ ਦੁੱਖ ਵੱਲ ਧਿਆਨ ਕਰ ਤੇ ਮੇਰੀ ਅਰਜ਼ੀ ਨੂੰ ਸੁਣ ਤੇ ਮੈਨੂੰ ਇੱਕ ਪੁੱਤਰ ਦਾ ਮਿਰਾਸ ਦੇ ਦੇ। ਜਦੋਂ ਤੂੰ ਮੈਨੂੰ ਉਹ ਪੁੱਤਰ ਦਵੇਂਗੀ ਦਵੇਂਗਾ, ਓਨਾ ਚਿਰ ਜਿੰਨਾ ਚਿਰ ਮੇਰਾ ਦੁੱਧ ਚੁੰਘੇਗਾ ਓਨਾ ਚਿਰ ਮੇਰੇ ਕੋਲ ਰਹੇਗਾ। ਜਦੋਂ ਉਹਦਾ ਦੁੱਧ ਛੁਡਾਇਆ ਜਾਏਗਾ, ਮੈਂ ਤੇਰੇ ਘਰ ਦੇ ਵਿੱਚੋਂ ਉਹਨੂੰ ਅਰਪਣ ਕਰ ਦੇਵਾਂਗਾ। ਇੱਕ ਪਾਸੇ ਉਹ ਮੰਗਣ ਡਿੱਗੀ ਆ, ਉਹ ਰੋ ਰੋ ਕੇ ਪਰਮੇਸ਼ਰ ਕੋਲੋਂ, ਦੂਜੇ ਪਾਸੇ ਸੁੱਖਣਾ ਸੁੱਖਦੀ ਆ। ਪਰਮੇਸ਼ਰ ਦੀ ਬਾਣੀ ਦੇ ਵਿੱਚ ਲਿਖਿਆ ਹੈ ਵੀ ਜਦ ਹੰਨਾ ਨੇ ਪ੍ਰਾਰਥਨਾ ਕੀਤੀ, ਉਸ ਵੇਲੇ ਏਲੀ ਪ੍ਰਧਾਨ ਜਾਜਕ ਆਖਣ ਲੱਗਾ ਸੁਬਾਹ ਵੇਲੇ, ਇਹ ਹੰਨਾ, ਕੋ ਤੂੰ ਕੋਈ ਨਸ਼ਾ ਪੀਤਾ ਜਾਂ ਕੋਈ ਅਮਲ ਪੀਤਾ ਹੈ? ਸੁਬਾਹ ਦੇ ਵੇਲੇ ਆਪਣੀ ਕਬਾਰੀ ਨੂੰ ਛੱਡ। ਪਰ ਉਸ ਵੇਲੇ ਪਰਮੇਸ਼ਰ ਦੀ ਬਾਣੀ 'ਚ ਲਿਖਿਆ ਵੀ ਹੰਨਾ ਨੇ ਆਖਿਆ, ਨਹੀਂ ਮੇਰੇ ਸਵਾਮੀ ਦਾਸ, ਮੈਂ ਕੋਈ ਅਮਲ ਨਹੀਂ ਪੀਤਾ, ਨਾ ਕੋਈ ਨਸ਼ੇ ਵਿੱਚ, ਮੈਂ ਤਾਂ ਆਪਣਾ ਤਨ ਮਨ ਜਿਹੜਾ ਪਰਮੇਸ਼ਰ ਦੇ ਸਪੁਰਦ ਕਰ ਦਿੱਤਾ। ਹਾਲੇਲੂਇਆ। ਕਿਉਂਕਿ ਉਹਨੇ ਆਪਣਾ ਤਨ ਮਨ ਹੋ ਕੇ ਪ੍ਰਾਰਥਨਾ ਕੀਤੀ ਸੀ ਤੇ ਪਰਮੇਸ਼ਰ ਨੇ ਉਹਦੀ ਅਰਜ਼ੀ ਨੂੰ ਪੂਰਾ ਕੀਤਾ ਸੀ। ਪਰਮੇਸ਼ਰ ਦੀ ਬਾਣੀ 'ਚ ਲਿਖਿਆ, ਉਸ ਵੇਲੇ ਏਲੀ ਪ੍ਰਧਾਨ ਜਾਜਕ ਨੇ ਆਖਿਆ ਵੀ ਇਸਰਾਏਲ ਦਾ ਪਰਮੇਸ਼ਰ ਤੇਰੀ ਅਰਜ਼ੀ ਨੂੰ ਪੂਰਾ ਕਰੇ ਜੋ ਤੂੰ ਪਰਮੇਸ਼ਰ ਕੋਲੋਂ ਮੰਗਿਆ। ਕਿਉਂਕਿ ਉਹਨੇ ਪਰਮੇਸ਼ਰ ਦੇ ਕੋਲੋਂ ਮੰਗਿਆ ਤੇ ਪਰਮੇਸ਼ਰ ਨੇ ਉਹਨੂੰ ਉਹ ਦਾਤ ਦਿੱਤੀ ਜਿਹਦਾ ਪਰਮੇਸ਼ਰ ਦੀ ਬਾਣੀ ਵਿੱਚ ਦੋ ਪੋਥੀਆਂ ਲਿਖੀਆਂ ਗਈਆਂ ਨੇ, ਪਹਿਲਾ ਸੈਮੂਅਲ ਤੇ ਦੂਸਰਾ ਸੈਮੂਅਲ ਦੀ ਦਾਤ ਬਖਸ਼ੀ, ਜਿਹੜਾ ਪਰਮੇਸ਼ਰ ਦਾ ਦਾਸ ਹੋਇਆ। ਇਹੋ ਸੈਮੂਅਲ ਸੀ ਜਿਹਨੇ ਸਾਊਲ ਪਾਤਸ਼ਾਹ ਨੂੰ ਮਸਹ ਕੀਤਾ ਤੇ ਨਾਲ ਹੀ ਦਾਊਦ ਪਾਤਸ਼ਾਹ ਨੂੰ, ਕਿਉਂਕਿ ਪਰਮੇਸ਼ਰ ਨੇ ਇਹੋ ਜਿਹੀ ਉਹਨੂੰ ਸ਼ਕਤੀ ਦਿੱਤੀ ਸੀ। ਪਰਮੇਸ਼ਰ ਨੇ ਹੰਨਾ ਦੀ ਅਰਜ਼ੀ ਨੂੰ ਪੂਰਾ ਕੀਤਾ, ਤਾਂ ਹੀ ਲਿਖਿਆ ਵੀ ਹੰਨਾ ਦਲਗੀਰ ਨੇ ਦੁਆਵਾਂ ਮੰਗੀਆਂ, ਅੱਖਾਂ ਵੀ ਨਾ ਸੰਗੀਆਂ ਨਾ ਬਾਹਾਂ ਥੱਕੀਆਂ, ਕਿਉਂਕਿ ਪਰਮੇਸ਼ਰ ਨੇ ਉਹਦੇ ਕਦਮਾਂ 'ਚ ਬੈਠ ਕੇ ਮੰਗਿਆ ਸੀ। ਅੱਜ ਵੀ ਉਹ ਪਰਮੇਸ਼ਰ ਆ, ਉਹ ਯਹੋਵਾ ਪਰਮੇਸ਼ਰ ਹੈ, ਪ੍ਰਭੂ ਯਿਸੂ ਮਸੀਹ ਹੈ, ਜੋ ਵਿਸ਼ਵਾਸ ਨਾਲ ਉਹਦੇ ਕੋਲ ਮੰਗਦਾ ਤੇ ਪਰਮੇਸ਼ਰ ਜ਼ਰੂਰ ਹੀ ਦਿੰਦਾ ਹੈ। ਆਈਏ ਸਭ ਭੈਣ ਭਾਈ ਪ੍ਰਾਰਥਨਾ ਦੀ ਹਾਲਤ ਜਾਵਾਂਗੇ। ਸਭ ਭੈਣ ਭਾਈ ਆਪ ਆਪਣੇ ਪੈਰਾਂ ਤੋਂ ਦੋ ਮਿੰਟ ਉੱਠ ਕੇ ਖੜੇ ਹੋ ਜਾਣ। ਜੋ ਨਿਸ਼ੂਆ ਉਹਦੀ ਬੱਚੀ ਹੈ, ਅੱਜ ਉਹਦਾ ਜਨਮ ਦਿਨ ਹੈ। ਉਸ ਬੱਚੀ ਵਾਸਤੇ ਨਿਸ਼ੂ ਹੋਰਾਂ ਲਈ ਪ੍ਰਾਰਥਨਾ ਕਰਾਂਗੇ ਤੇ ਪ੍ਰਿਆ ਹੋਰਾਂ ਦੇ ਪਰਿਵਾਰ। ਆਈਏ ਅਸੀਂ ਸਭ ਭੈਣ ਭਾਈ ਪ੍ਰਾਰਥਨਾ ਦੀ ਹਾਲਤ ਜਾਵਾਂਗੇ, ਜਿੰਨੀ ਕਿਸਮ ਪ੍ਰਾਰਥਨਾ ਦੀ ਪ੍ਰਾਰਥਨਾ ਕਰਨੀ ਹੋਵੇ। ਹਾਲੇਲੂਇਆ। ਸਰਵ ਸ਼ਕਤੀਵਾਨ ਜ਼ਮੀਨ ਤੇ ਅਸਮਾਨ ਦੇ ਮਾਲਕ ਦਇਆਵਨ ਪਰਮੇਸ਼ਰ ਜੀ, ਤੁਹਾਡਾ ਪਵਿੱਤਰ ਆਤਮਾ ਜਾਵੇ ਯੀਸ਼ੂ ਦੇ ਸਲੀਬ ਦੇ, ਜੋ ਉਹਨਾਂ ਦੀ ਬੱਚੀ ਹੈ। ਤੁਹਾਡੇ ਬਚਨ ਚ ਲਿਖਿਆ, ਬੱਚਿਆਂ ਨੂੰ ਮੇਰੇ ਪਾਸ ਆਉਣ ਦਿਓ, ਕਿਉਂਕਿ ਸਵਰਗ ਦੀ ਬਾਦਸ਼ਾਹੀ ਇਹਨਾਂ ਦੀ। ਖੁਦਾਈ ਜਿਸ ਤਰ੍ਹਾਂ ਬੀਤੇ ਦੋ ਸਾਲ ਤੋਂ ਉਸ ਬੱਚੀ ਨੂੰ ਸੰਭਾਲ ਕੇ ਰੱਖਿਆ, ਜਿਸ ਦਾ ਅੱਜ ਜਨਮ ਦਿਨ ਹੈ, ਜਿਹਦਾ ਤੀਸਰੇ ਸਾਲ ਚ ਉਹਦਾ ਕਦਮ ਉਸ।